ਬਿਕਰਮ ਮਜੀਠੀਆ ਨੇ ਭੇਜਿਆ ਜੇਲ੍ਹ ਚੋਂ ਸੀਐਮ ਮਾਨ ਨੂੰ ਖਾਸ ਸੁਨੇਹਾ। ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ। ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਜਾਂਦੀ ਆ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ। ਪਹਿਲਾਂ ਵਿਜੀਲੈਂਸ ਦੇ ਰਿਮਾਂਡ ਦੇ ਉੱਤੇ ਸੱਤ ਦਿਨ ਦੇ ਲਈ ਰਹਿੰਦੇ ਨੇ, ਉਸ ਤੋਂ ਬਾਅਦ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ, ਫਿਰ ਚਾਰ ਦਿਨ ਦਾ ਰਿਮਾਂਡ ਵਿਜੀਲੈਂਸ ਨੂੰ ਮਿਲ ਜਾਂਦਾ। ਪਰ ਚਾਰ ਦਿਨ ਦਾ ਰਿਮਾਂਡ ਖਤਮ ਹੁੰਦੇ ਹੀ ਦੁਬਾਰਾ ਤੋਂ ਵਿਜੀਲੈਂਸ ਰਿਮਾਂਡ ਜ਼ਰੂਰ ਮੰਗਦੀ ਆ, ਪਰ ਉਹ ਉਹਨਾਂ ਨੂੰ ਰਿਮਾਂਡ ਨਹੀਂ ਮਿਲਦਾ, ਬਲਕਿ ਨਾਭਾ ਦੀ ਜੇਲ੍ਹ ਦੇ ਵਿੱਚ ਨਿਆਂਇਕ ਹਿਰਾਸਤ ਦੇ ਵਿੱਚ ਚੌਦਾਂ ਦਿਨ ਦੇ ਲਈ ਬਿਕਰਮ ਮਜੀਠੀਆ ਨੂੰ ਭੇਜ ਦਿੱਤਾ ਜਾਂਦਾ। ਤਾਂ ਬਿਕਰਮ ਮਜੀਠੀਆ ਜੇਲ੍ਹ ਦੇ ਅੰਦਰੋਂ ਸੰਦੇਸ਼ ਭੇਜ ਰਹੇ ਨੇ, ਜੋ ਕਿ ਅਕਾਲੀ ਦਲ ਦੇ ਵਕੀਲ ਤੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਦੇ ਵੱਲੋਂ ਦੱਸਿਆ ਕਿ ਆਖਰ ਮੁੱਖ ਮੰਤਰੀ ਨੂੰ ਸੰਦੇਸ਼ ਭੇਜਿਆ ਬਿਕਰਮ ਮਜੀਠੀਆ ਨੇ। ਤਾਂ ਹੁਣ ਹਰ ਕੋਈ ਸੋਚਦਾ ਹੋਵੇਗਾ ਸੰਦੇਸ਼ ਕੀ ਭੇਜਿਆ, ਆਖਰ ਕਿਹੜਾ ਸੁਨੇਹਾ ਜੇਲ੍ਹ ਦੇ ਅੰਦਰੋਂ ਬਿਕਰਮ ਮਜੀਠੀਆ ਨੇ ਭੇਜਿਆ ਮੁੱਖ ਮੰਤਰੀ ਦੇ ਨਾਮ। ਕੀ ਕੁਝ ਕਹਿ ਰਹੇ ਨੇ ਬਿਕਰਮ ਮਜੀਠੀਆ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ? ਇੱਕ ਵਾਰ ਤੁਹਾਨੂੰ ਅਰਸ਼ਦੀਪ ਕਲੇਰ, ਜੋ ਕਿ ਅਕਾਲੀ ਦਲ ਦੇ ਮੁੱਖ ਬੁਲਾਰੇ ਤੇ ਬਿਕਰਮ ਮਜੀਠੀਆ ਦੇ ਵਕੀਲ ਨੇ, ਉਹਨਾਂ ਦੀ ਜ਼ੁਬਾਨੀ ਸੁਣੋ।
ਤੇ ਮੁੱਖ ਮੰਤਰੀ ਪੰਜਾਬ ਵਿਅਸਤ ਨੇ, ਮੈਂ ਚੀਕਾਂ, ਮੈਂ ਬੀਪੀ ਬੀਪੀ ਬਿਕਰਮ ਮਜੀਠੀਆ ਸਾਹਿਬ ਦਾ ਬਿਲਕੁਲ ਸਹੀ ਹੈ। ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਕਿ ਚਿੰਤਾ ਨਹੀਂ ਕਰਨੀ ਮੁੱਖ ਮੰਤਰੀ ਸਾਹਿਬ ਨੂੰ, ਕਿਉਂ ਸਾਰਾ ਕੁਝ ਨਾਰਮਲ ਹੈ। ਮੁੱਖ ਮੰਤਰੀ ਸਾਹਿਬ ਆਪ ਦਾ ਧਿਆਨ ਰੱਖਣ, ਆਪਦੀ ਸਿਹਤ ਦਾ ਜਰਾ ਧਿਆਨ ਰੱਖਿਆ ਕਰਨ। ਬਾਹਰ ਆ ਕੇ ਫਿਰ ਮੁੱਖ ਮੰਤਰੀ ਸਾਹਿਬ ਨੂੰ ਇਹ ਸਾਰੀਆਂ ਗੱਲਾਂ ਦੇ ਜਵਾਬ ਵੀ ਤਾਂ ਦੇਣੇ ਸੁਣਨੇ। ਸੋ ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਦੇ ਅਹੁਦੇ ਨੂੰ ਇਸ ਤਰੀਕੇ ਹਾਸੋਹੀਣੀ ਸਥਿਤੀ 'ਚ ਨਾ ਪਾਓ। ਤੁਹਾਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਚੈਲੰਜ ਕੀਤਾ, ਉਹ ਚੈਲੰਜ ਦਾ ਜਵਾਬ ਦਿਓ। ਗੱਲਾਂ ਬਹੁਤ ਮਾਰ ਲੀਆਂ, ਗਿਆਰਾਂ ਦਿਨ ਤੋਂ ਲੋਕਾਂ ਨੇ ਤੁਹਾਡੀ ਗੱਲਾਂ ਹੀ ਸੁਣੀਆਂ ਨੇ, ਸਬੂਤ। ਮੁੱਖ ਮੰਤਰੀ ਪੰਜਾਬ ਵਿਅਸਤ ਨੇ, ਮੈਂ ਚੀਕਾਂ, ਮੈਂ ਬੀਪੀ ਬੀਪੀ ਬਿਕਰਮ ਮਜੀਠੀਆ ਸਾਹਿਬ ਦਾ ਬਿਲਕੁਲ ਸਹੀ ਹੈ। ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਕਿ ਚਿੰਤਾ ਨਹੀਂ ਕਰਨੀ ਮੁੱਖ ਮੰਤਰੀ ਸਾਹਿਬ ਨੂੰ, ਕਿਉਂ ਸਾਰਾ ਕੁਝ ਨਾਰਮਲ ਹੈ। ਮੁੱਖ ਮੰਤਰੀ ਸਾਹਿਬ ਆਪ ਦਾ ਧਿਆਨ ਰੱਖਣ, ਆਪਦੀ ਸਿਹਤ ਦਾ ਜਰਾ ਧਿਆਨ ਰੱਖਿਆ ਕਰਨ। ਬਾਹਰ ਆ ਕੇ ਫਿਰ ਮੁੱਖ ਮੰਤਰੀ ਸਾਹਿਬ ਨੂੰ ਇਹ ਸਾਰੀਆਂ ਗੱਲਾਂ ਦੇ ਜਵਾਬ ਵੀ ਤਾਂ ਦੇਣੇ ਸੁਣਨੇ। ਸੋ ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਦੇ ਅਹੁਦੇ ਨੂੰ ਇਸ ਤਰੀਕੇ ਹਾਸੋਹੀਣੀ ਸਥਿਤੀ 'ਚ ਨਾ ਪਾਓ। ਤੁਹਾਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਚੈਲੰਜ ਕੀਤਾ, ਉਹ ਚੈਲੰਜ ਦਾ ਜਵਾਬ ਦਿਓ। ਗੱਲਾਂ ਬਹੁਤ ਮਾਰ ਲੀਆਂ, ਗਿਆਰਾਂ ਦਿਨ ਤੋਂ ਲੋਕਾਂ ਨੇ ਤੁਹਾਡੀ ਗੱਲਾਂ ਹੀ ਸੁਣੀਆਂ ਨੇ, ਸਬੂਤ ਤੁਹਾਡੇ ਤੋਂ ਨਿਕਲਿਆ ਕੋਈ ਨਹੀਂ। ਤੇ ਮੁੱਖ ਮੰਤਰੀ ਪੰਜਾਬ ਵਿਅਸਤ ਨੇ, ਮੈਂ ਚੀਕਾਂ, ਮੈਂ ਬੀਪੀ ਬੀਪੀ ਬਿਕਰਮ ਮਜੀਠੀਆ ਸਾਹਿਬ ਦਾ ਬਿਲਕੁਲ ਸਹੀ ਹੈ। ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਕਿ ਚਿੰਤਾ ਨਹੀਂ ਕਰਨੀ ਮੁੱਖ ਮੰਤਰੀ ਸਾਹਿਬ ਨੂੰ, ਕਿਉਂ ਸਾਰਾ ਕੁਝ ਨਾਰਮਲ ਹੈ। ਮੁੱਖ ਮੰਤਰੀ ਸਾਹਿਬ ਆਪ ਦਾ ਧਿਆਨ ਰੱਖਣ, ਆਪਦੀ ਸਿਹਤ ਦਾ ਜਰਾ ਧਿਆਨ ਰੱਖਿਆ ਕਰਨ। ਬਾਹਰ ਆ ਕੇ ਫਿਰ ਮੁੱਖ ਮੰਤਰੀ ਸਾਹਿਬ ਨੂੰ ਇਹ ਸਾਰੀਆਂ ਗੱਲਾਂ ਦੇ ਜਵਾਬ ਵੀ ਤਾਂ ਦੇਣੇ ਸੁਣਨੇ। ਸੋ ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਦੇ ਅਹੁਦੇ ਨੂੰ ਇਸ ਤਰੀਕੇ ਹਾਸੋਹੀਣੀ ਸਥਿਤੀ 'ਚ ਨਾ ਪਾਓ। ਤੁਹਾਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਚੈਲੰਜ ਕੀਤਾ, ਉਹ ਚੈਲੰਜ ਦਾ ਜਵਾਬ ਦਿਓ। ਗੱਲਾਂ ਬਹੁਤ ਮਾਰ ਲੀਆਂ, ਗਿਆਰਾਂ ਦਿਨ ਤੋਂ ਲੋਕਾਂ ਨੇ ਤੁਹਾਡੀ ਗੱਲਾਂ ਹੀ ਸੁਣੀਆਂ ਨੇ, ਸਬੂਤ ਤੁਹਾਡੇ
ਤੁਸੀਂ ਸੁਣਿਆ ਅਕਾਲੀ ਦਲ ਦੇ ਮੁੱਖ ਬੁਲਾਰੇ ਤੇ ਅਰਸ਼ਦੀਪ ਕਲੇਰ, ਜੋ ਕਿ ਬਿਕਰਮ ਮਜੀਠੀਆ ਦੇ ਵਕੀਲ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੁੱਖ ਮੰਤਰੀ ਨੂੰ ਬਿਕਰਮ ਮਜੀਠੀਆ ਨੇ ਸੁਨੇਹਾ ਦਿੱਤਾ ਕਿ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ। ਕਹਿੰਦੇ ਮੈਂ ਤਾਂ ਬਹੁਤ ਵਧੀਆ, ਬਹੁਤ ਆਰਾਮ ਦੇ ਵਿੱਚ ਹਾਂ, ਕਹਿੰਦੇ ਮੈਂ ਬਾਹਰ ਆ ਕੇ ਵੀ ਕੁਝ ਗੱਲਾਂ ਕਰਨੀਆਂ ਨੇ ਤੁਹਾਡੇ ਨਾਲ, ਤੇ ਨਾਲ ਹੀ ਕਿਹਾ ਕਿ ਮੈਂ ਬਿਲਕੁਲ ਠੀਕ ਹਾਂ, ਮੇਰੀ ਸਿਹਤ ਦਾ ਫਿਕਰ ਨਾ ਕਰੋ ਮੁੱਖ ਮੰਤਰੀ ਸਾਹਿਬ, ਤੁਸੀਂ ਆਪਣਾ ਖਿਆਲ ਰੱਖੋ। ਉਹ ਬਿਕਰਮ ਮਜੀਠੀਆ ਬੇਬਾਕੀ ਦੇ ਨਾਲ ਬਾਹਰ ਵੀ ਬੋਲਦੇ ਸੀ, ਤਾਂ ਜੇਲ੍ਹ ਦੇ ਅੰਦਰ ਜਾ ਕੇ ਬਿਕਰਮ ਮਜੀਠੀਆ ਬੇਬਾਕੀ ਦੇ ਨਾਲ ਬੋਲ ਰਹੇ ਨੇ। ਤਾਂ ਬਿਕਰਮ ਮਜੀਠੀਆ ਕੀ ਵਾਕਈ ਹੀ ਜੇਲ੍ਹ ਦੇ ਅੰਦਰ ਸਹੀ ਸਲਾਮਤ ਨੇ? ਸਹੀ ਸਲਾਮਤ ਤਾਂ ਹੋਣਗੇ, ਕਿ ਵਾਕਈ ਹੀ ਜੇਲ੍ਹ ਦੇ ਅੰਦਰ ਬਿਲਕੁਲ ਬੇਝਿਜਕ ਹੋ ਕੇ, ਬੇਡਰ ਹੋ ਕੇ ਰਹਿ ਰਹੇ ਨੇ? ਕਿਉਂਕਿ ਵੀਆਈਪੀ ਟ੍ਰੀਟਮੈਂਟ ਤਾਂ ਨਹੀਂ ਮਿਲ ਰਿਹਾ, ਪਰ ਬਿਕਰਮ ਮਜੀਠੀਆ ਦੇ ਲਈ ਜੇਲ੍ਹ ਕੋਈ ਨਵਾਂ ਘਰ ਨਹੀਂ ਹੈ। ਹਾਲਾਂਕਿ ਥਾਂ ਜ਼ਰੂਰ ਬਦਲੀ ਆ, ਪਰ ਪਹਿਲਾਂ ਬਿਕਰਮ ਮਜੀਠੀਆ ਪਟਿਆਲਾ ਦੀ ਕੇਂਦਰੀ ਸੁਧਾਰ ਘਰ ਦੇ ਵਿੱਚ ਸੀ, ਹੁਣ ਨਾਭਾ ਦੀ ਜੇਲ੍ਹ ਦੇ ਵਿੱਚ ਹੈ। ਬਸ ਥਾਂ ਜ਼ਰੂਰ ਬਦਲੀ ਆ, ਪਰ ਜੇਲ੍ਹ ਤਾਂ ਜੇਲ੍ਹ ਆ। ਬਿਕਰਮ ਮਜੀਠੀਆ ਨੂੰ ਟ੍ਰੀਟਮੈਂਟ ਜਿਹੜਾ ਵੀਆਈਪੀ ਨਹੀਂ ਮਿਲ ਰਿਹਾ, ਤੇ ਬਿਕਰਮ ਮਜੀਠੀਆ ਦੇ ਉੱਤੇ ਨਜ਼ਰ ਵੀ ਰੱਖੀ ਜਾ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਮਿਲ ਰਹੀ ਸੀ ਕਿ ਸੀਸੀਟੀਵੀ ਕੈਮਰੇ ਲਗਾਏ ਗਏ ਨੇ ਕਿ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਦੀ ਐਕਟੀਵਿਟੀ ਕੀ ਰਹਿੰਦੀ ਆ। ਤਾਂ ਹੁਣ ਬਿਕਰਮ ਮਜੀਠੀਆ ਨੇ ਸੁਨੇਹਾ ਦਿੱਤਾ, ਪਰ ਪੰਜਾਬ ਦੇ ਮੁੱਖ ਮੰਤਰੀ ਵੀ ਫਿਰ ਹੁਣ ਇਸ ਦਾ